ਮਸਕੀਨ ਜੀ ਉਦਾਹਰਣ ਦੇ ਰਹੇ ਸਨ, ਵਾਹ ਗੁਰੂ ਨਾਨਕ, ਤੇਰੀ ਤੁਲਨਾ ਪੂਰੇ ਸੰਸਾਰ ਵਿੱਚ ਕਿਸੇ ਨਾਲ ਨਹੀਂ ਕੀਤੀ ਜਾ ਸਕਦੀ। ਜੋ ਵੀ ਤੁਹਾਡੇ ਰੰਗਣ ਵਿੱਚ ਰੰਗਿਆ ਗਿਆ, ਉਹ ਹੀ ਸਾਧ ਦੇ ਰਾਹ ਤੇ ਚੱਲਿਆ ਅਤੇ ਉਸਨੇ ਆਪਣੇ ਮਨ ਨੂੰ ਸਾਧ ਲਿਆ। ਹੁਣ ਇਹ ਗੱਲ ਜੋ ਮਸਕੀਨ ਜੀ ਨੇ ਬੋਲੀ, ਆਪਾਂ ਨੂੰ ਸ਼ਾਇਦ ਨਹੀਂ ਲੱਗੇ ਵੀ ਇਸ 'ਚ ਕੋਈ ਐਵੇਂ ਦੀ ਬੁਰਾ ਮੰਨਣ ਵਾਲੀ ਗੱਲ ਹੈ ਸਾਧਾਂ ਵਾਸਤੇ, ਪਰ ਉੱਥੋਂ ਦੇ ਕੁਝ ਸਾਧਾਂ ਨੇ ਇਸ ਗੱਲ ਦਾ ਬੁਰਾ ਮਨਾਇਆ। ਇਹ ਸੱਚ ਦੀ ਗੱਲ ਗੁਰਦੁਆਰਾ ਕੀਰਤਨਗੜ੍ਹ ਦੇ ਮਹਾਂਪੁਰਸ਼ਾਂ ਨੂੰ ਚੰਗੀ ਨਾ ਲੱਗੀ। 1.5 ਘੰਟਾ ਕਥਾ ਹੋਈ। ਬੇਅੰਤ ਕਾਨਪੁਰ ਦੀਆਂ ਸੰਗਤਾਂ ਕਥਾ ਸੁਣਨ ਲਈ ਇਕੱਠੀਆਂ ਹੋਈਆਂ ਸੀ, ਕਿਉਂਕਿ ਮਸਕੀਨ ਜੀ ਦੀ ਇਹ ਆਖਰੀ ਕਥਾ ਸੀ, ਅੰਤਮ ਕਥਾ ਸੀ ਕਾਨਪੁਰ 'ਚ ਉਸ ਲੜੀ ਦੀ। maskeenjidikatha ਤੋਂ ਬਾਅਦ ਉਹਨਾਂ ਸਾਧੂਆਂ ਨੂੰ ਐਵੇਂ ਲੱਗਿਆ ਜਿਵੇਂ ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਨੇ ਆਪਣੀ ਕਥਾ ਦੇ ਰਾਹੀਂ ਉਹਨਾਂ ਸਾਧੂਆਂ ਤੇ ਹੀ ਕੋਈ ਕਟਾਕਸ਼ ਕੀਤਾ ਕਿ ਉਹਨਾਂ ਸਾਧੂਆਂ ਦਾ ਜੋ ਭੇਸ ਹੁੰਦਾ, ਉਸ ਭੇਸ ਤੇ ਇੱਕ ਸੱਟ ਮਾਰੀ ਹੈ। ਤੇ ਮਸਕੀਨ ਜੀ ਨੇ ਕਥਾ ਵਿੱਚ ਸੁਣਾਇਆ ਕੀ ਸੀ, ਉਹ ਮੈਂ ਤੁਹਾਨੂੰ ਦੱਸਦਾ, ਜਿਹਦੇ ਕਰਕੇ ਉਹਨਾਂ ਸਾਧੂਆਂ ਨੂੰ ਗੁੱਸਾ ਲੱਗਿਆ। ਮਸਕੀਨ ਜੀ ਨੇ ਕਿਹਾ ਸੀ ਵੀ ਜਿਹੜਾ ਵੀ ਸਾਧੂ ਸਾਧਕ ਸੰਤ ਪਦਵੀ ਦੀ ਸਟੇਜ ਤੇ ਪਹੁੰਚਦਾ ਹੈ, ਉਹ ਨਿੰਦਾ, ਚਿੰਤਾ, ਤਾਨ ਮਾਨ ਤੋਂ ਉੱਚਾ ਹੋ ਜਾਂਦਾ ਹੈ। ਉਸ ਨੂੰ ਤਾਂ ਕਿਸੇ ਗੱਲ ਦੀ ਭੁੱਖ ਹੀ ਨਹੀਂ ਰਹਿੰਦੀ, ਨਾ ਕਿਸੇ ਚੀਜ਼ ਦਾ ਲਾਲਚ ਰਹਿੰਦਾ। ਪਰੰਤੂ ਜਿਹੜੇ ਭੇਖ ਦੀ ਵਲਗਣ ਵਿੱਚ ਲਪੇਟੇ ਜਾਂਦੇ ਹਨ, ਉਹਨਾਂ ਨੂੰ ਇਹ ਪਤਾ ਹੀ ਨਹੀਂ ਹੁੰਦਾ ਕਿ ਮੈਂ ਕੌਣ ਹਾਂ। ਤੇ ਅੱਗੇ ਕੀ ਹੋਇਆ ਵੀ ਮਸਕੀਨ ਜੀ ਨਾਲ ਉਸ ਵਕਤ ਤੇਜ਼ ਸੁਭਾਅ ਦਾ ਇੱਕ ਸੇਵਾਦਾਰ ਸੀ, ਜੋ ਆਪਣੇ ਪਹਿਲੇ ਟਾਈਮ 'ਚ ਇੱਕ ਡਾਕੂ ਹੁੰਦਾ ਸੀਗਾ, ਡਕੈਤ ਹੁੰਦਾ ਸੀ। ਆਪਣੇ ਜ਼ਮਾਨੇ ਵਿੱਚ ਉਹ ਇੱਕ ਮੰਨਿਆ ਹੋਇਆ ਡਾਕੂ, ਇੱਕ ਧਾੜਵੀ ਸੀ, ਕਾਤਲ ਰਹਿ ਚੁੱਕਾ ਸੀ। ਉਸ ਦਾ ਨਾਮ ਸੀ ਰਤਨ। ਉਹ ਮਸਕੀਨ ਜੀ ਦੀ ਮਹਾਨ ਸ਼ਖਸੀਅਤ ਵੇਖ ਕੇ ਇਹਨਾਂ ਕੋਲ ਆਇਆ ਸੀ। ਮਸਕੀਨ ਜੀ ਉਸ ਬਾਰੇ ਪਹਿਲਾਂ ਹੀ ਜਾਣਦੇ ਸਨ। ਹੁਣ ਉਹ ਜੋ ਡਾਕੂ ਸੀ, ਉਹਦਾ ਸੁਭਾਅ ਤਾਂ ਉਹੀ ਸੀ ਡਾਕੂਆਂ ਵਾਲਾ। ਉਸ ਦੇ ਮਨ ਵਿੱਚ ਸੰਤਾਂ ਦੇ ਬਚਨ ਸੁਣ ਕੇ ਕ੍ਰੋਧ ਆ ਜਾਂਦਾ ਸੀ ਤੇ ਉਸ ਦਾ ਹੱਥ ਤਲਵਾਰ ਦੀ ਮੁੱਠ ਤੇ ਚਲਾ ਜਾਂਦਾ ਸੀ। ਉਹ ਹੁਣ ਜਦੋਂ ਇੰਨੀ ਸੰਗਤ 'ਚ ਕ੍ਰੋਧ 'ਚ ਆ ਕੇ ਖੜਾ ਹੋਇਆ, ਜਦੋਂ ਉਹਨੇ ਆਪਣੀ ਤਲਵਾਰ ਨੂੰ ਹੱਥ ਪਾਇਆ ਤਾਂ ਕਈਆਂ ਨੂੰ ਐਵੇਂ ਲੱਗਿਆ ਵੀ ਇੱਥੇ ਕੁਛ ਨਾ ਕੁਛ ਗੜਬੜ ਹੁਣ ਹੋਣ ਵਾਲੀ ਹੈ। ਉਹ ਜਦੋਂ ਸੰਗਤ ਵਿੱਚ ਖੜਾ ਹੋਇਆ ਤਾਂ ਕਈਆਂ ਦੇ ਮਨ ਵਿੱਚ ਸ਼ੰਕਾ ਹੋਇਆ। ਜਦੋਂ ਉਹਨੇ ਆਪਣੇ ਸੰਗਤ 'ਚ ਖੜਾ ਹੋ ਕੇ ਆਪਣਾ ਹੱਥ ਤਲਵਾਰ ਨੂੰ ਪਾ ਲਿਆ ਤਾਂ ਸੰਗਤਾਂ ਨੂੰ ਥੋੜ੍ਹਾ ਸ਼ੰਕਾ ਹੋਇਆ ਕਿਤੇ ਇਹ ਸਥਾਨਕ ਸਾਧ ਉੱਤੇ ਹਮਲਾ ਹੀ ਨਾ ਕਰ ਦੇਵੇ। ਮਸਕੀਨ ਜੀ ਵੱਲੋਂ ਇਸ਼ਾਰਾ ਹੋਣ ਤੇ ਉਹ ਉੱਥੇ ਹੀ ਬੈਠ ਗਿਆ। ਫਿਰ ਦੂਜੇ ਦਿਨ ਜਦੋਂ ਸੰਗਤਾਂ ਕਥਾ ਸੁਣਨ ਵਾਸਤੇ ਆਈਆਂ ਤਾਂ maskeenjidikatha ਦਾ ਵੀ ਇਹੀ ਵਿਸ਼ਾ ਸੀ, ਜੋ ਮਸਕੀਨ ਜੀ ਨੇ ਖੁੱਲ੍ਹ ਕੇ ਸਮਝਾਇਆ ਵੀ ਆਪਣੇ ਕ੍ਰੋਧ ਤੇ ਕਾਬੂ ਕਿਵੇਂ ਪਾਇਆ ਜਾ ਸਕਦਾ ਹੈ, ਕਿੰਨਾ ਜ਼ਰੂਰੀ ਆਪਣੀ ਜ਼ਿੰਦਗੀ ਵਿੱਚ ਕੰਟਰੋਲ ਕਰਨਾ।